ਜੇਕਰ ਕੈਨੇਡਾ ਵਿੱਚ ਅੱਜ ਚੋਣਾਂ ਹੋ ਜਾਣ ਤਾਂ ਕਿਹੜੀ ਪਾਰਟੀ ਸਰਕਾਰ ਬਣਾਏਗੀ? ਤੁਸੀਂ ਸੋਚ ਰਹੇ ਹੋਵੋਗੇ ਕਿ ਮੈਂ ਇਹ ਸਵਾਲ ਕਿਉਂ ਖੜ੍ਹਾ ਕਰ ਰਿਹਾ। ਅਪ੍ਰੈਲ ਦੋ ਹਜ਼ਾਰ ਪੱਚੀ ਵਿੱਚ ਕੈਨੇਡਾ ਵਿੱਚ ਵੋਟਾਂ ਪਈਆਂ। ਲਿਬਰਲ ਪਾਰਟੀ ਬਾਜ਼ੀ ਤਾਂ ਮਾਰ ਗਈ, ਪਰ ਬਹੁਮਤ ਨਹੀਂ ਮਿਲ ਸਕਿਆ। ਬਹੁਮਤ ਤੋਂ ਥੋੜ੍ਹੀਆਂ ਜਿਹੀਆਂ ਸੀਟਾਂ ਘੱਟ ਨੇ, ਦੋ ਜਾਂ ਤਿੰਨ ਸੀਟਾਂ ਦੀ ਅਜੇ ਵੀ ਲੋੜ ਹੈ। ਜਿਹੜਾ ਤਾਜ਼ਾ-ਤਾਜ਼ਾ ਬਜਟ ਪਾਸ ਹੋਇਆ, ਉਹ ਮਸਾਂ ਹੀ ਪਾਸ ਹੋਇਆ, ਪਰ ਜੇ ਅੱਜ ਦੀ ਤਰੀਕ ਵਿੱਚ ਕੈਨੇਡਾ 'ਚ ਵੋਟਾਂ ਪੈ ਜਾਣ ਤਾਂ ਲੋਕ ਕਿਸ ਨੂੰ ਵੋਟ ਪਾਉਣਗੇ? ਇੱਕ ਸਰਵੇਖਣ ਆਇਆ ਜਿਸ ਵਿੱਚ ਜਿਹੜੇ ਲੋਕ ਫੈਸਲਾ ਕਰ ਚੁੱਕੇ ਨੇ, ਭਾਵ ਜਿਨ੍ਹਾਂ ਨੇ ਇਹ ਫੈਸਲਾ ਕਰ ਲਿਆ ਕਿ ਵੋਟ ਕਿਹਨੂੰ ਪਾਉਣੀ ਹੈ, ਉਹਨਾਂ ਵਿੱਚੋਂ ਤਰਤਾਲੀ ਪਰਸੈਂਟ ਲਿਬਰਲ ਪਾਰਟੀ ਨੂੰ ਅੱਜ ਵੀ ਹਮਾਇਤ ਕਰਦੇ ਨੇ। ਤੇ ਜੇ ਅਸੀਂ ਗੱਲ ਕਰੀਏ ਵਿਰੋਧੀ ਪਾਰਟੀ ਦੀ, ਤਾਂ ਉਹਨਾਂ ਦੀ ਹਮਾਇਤ ਪਿਛਲੀ ਵਾਰੀ ਨਾਲੋਂ ਵੀ ਘਟੀ ਹੈ ਤੇ ਛੱਤੀ ਪਰਸੈਂਟ ਉਹਨਾਂ ਨੂੰ ਲੋਕ ਵੋਟ ਪਾਉਣ ਨੂੰ ਤਿਆਰ ਨੇ। ਲੈਗਰ ਦੁਆਰਾ ਕੀਤੇ ਗਏ ਸਰਵੇਖਣ ਵਿੱਚ ਅੱਧੇ ਦੇ ਕਰੀਬ ਉਣੰਜਾ ਪਰਸੈਂਟ ਕੈਨੇਡੀਅਨ ਇਸ ਗੱਲ ਵੱਲ ਇਸ਼ਾਰਾ ਕਰਦੇ ਨੇ ਕਿ ਉਹ ਮਾਰਕ ਕਾਰਨੀ ਦੀ ਲਿਬਰਲ ਸਰਕਾਰ ਦੇ ਨਾਲ ਸੈਟਿਸਫਾਈਡ ਨੇ ਤੇ ਚਾਲੀ ਪਰਸੈਂਟ ਡਿਸਸੈਟਿਸਫਾਈਡ ਨੇ। ਉਹਨਾਂ ਦੀ ਪਰਫਾਰਮੈਂਸ ਦੀ ਅਪਰੂਵਲ ਇਕਵੰਜਾ ਪਰਸੈਂਟ ਤੇ ਹੈ, ਜੋ ਕਿ ਪਹਿਲਾਂ ਪਚਵੰਜਾ ਸੀ, ਥੋੜ੍ਹੀ ਜਿਹੀ ਘਟੀ ਹੈ, ਹਾਲੇ ਵੀ ਉੱਚੀ ਹੈ। ਡਿਸਅਪਰੂਵਲ ਅਠੱਤੀ ਪਰਸੈਂਟ ਹੈ ਤੇ ਇਹਨਾਂ ਨੰਬਰਸ ਦੇ ਵਿੱਚ ਬਹੁਤ ਸਾਰਾ ਉਤਰਾਅ ਚੜ੍ਹਾਅ ਆਉਣ ਦੀ ਕੋਈ ਸੰਭਾਵਨਾ ਵੀ ਨਹੀਂ ਹੈ। ਮਾਹਿਰ ਕਹਿੰਦੇ ਨੇ ਕਿ ਪਿਛਲੇ ਦਿਨਾਂ ਵਿੱਚ ਬਜਟ ਦਾ ਪਾਸ ਹੋਣਾ, ਉਸ ਤੋਂ ਬਾਅਦ ਬਹੁਤ ਸਾਰੇ ਪ੍ਰੋਜੈਕਟ ਐਲਾਨਣੇ ਤੇ ਸਭ ਤੋਂ ਪਹਿਲਾਂ ਕੁਝ ਮੈਂਬਰ ਪਾਰਲੀਮੈਂਟ ਅਸਤੀਫਾ ਦੇ ਗਏ, ਇਹਨਾਂ ਵਿੱਚੋਂ ਇੱਕ ਪਾਰਟੀ ਬਦਲ ਕੇ ਲਿਬਰਲ ਵਿੱਚ ਸ਼ਾਮਲ ਹੋ ਗਿਆ। ਇਹਨਾਂ ਸਾਰੀਆਂ ਗੱਲਾਂ ਦਾ ਲੋਕਾਂ ਤੇ ਬਹੁਤਾ ਅਸਰ ਨਹੀਂ ਪੈ ਰਿਹਾ। ਲੋਕ ਅੱਜ ਇਹੀ ਚਾਹੁੰਦੇ ਨੇ ਕਿ ਸਰਕਾਰ ਜਾਂ ਲਿਬਰਲ ਪਾਰਟੀ ਆਪਣੇ ਕੀਤੇ ਹੋਏ ਚੋਣ ਵਾਅਦਿਆਂ ਤੇ ਕੰਮ ਕਰੇ ਤੇ ਅੱਗੇ ਵਧੇ, ਤੇ ਉਹ ਅਜੇ ਵੀ ਇਸ ਕੰਮ ਨੂੰ ਉਡੀਕ ਰਹੇ ਨੇ। ਤੇ ਵਿਰੋਧੀ ਧਿਰ ਦੀ ਜਿਹੜੀ ਅਗਵਾਈ ਹੈ, ਉਹਦੇ ਤੇ ਵੀ ਜਿਹੜਾ ਕਾਫੀ ਸਾਰਾ ਰੌਲਾ ਰੱਪਾ ਹੈ, ਉਸ ਬਾਰੇ ਵੀ ਲੋਕਾਂ ਨੂੰ ਸਵਾਲ ਪੁੱਛੇ ਗਏ। ਫੈਡਰਲ ਆਪੋਜੀਸ਼ਨ ਦੇ ਲੀਡਰ ਵਾਸਤੇ ਜਿਹੜੀ ਸੈਟਿਸਫੈਕਸ਼ਨ ਹੈ ਲੋਕਾਂ ਦੀ, ਉਹ ਇੰਨੀ ਜ਼ਿਆਦਾ ਨਹੀਂ ਹੈ। ਪੀਅਰ ਪੋਲੀਐਵ ਤੋਂ ਤਕਰੀਬਨ ਇਕੱਤੀ ਕੁ ਪਰਸੈਂਟ ਲੋਕ ਸੈਟਿਸਫਾਈਡ ਨੇ। ਗ੍ਰੀਨ ਪਾਰਟੀ ਲੀਡਰ ਛੱਬੀ ਪਰਸੈਂਟ ਤੇ ਹੈ, ਬਲਾਕ ਪਾਰਟੀ ਦੇ ਆਗੂ ਬਲਾਂਸ਼ੇ ਜਿਹੜੇ ਨੇ ਉੱਨੀ ਪਰਸੈਂਟ ਤੇ ਨੇ ਤੇ ਐਨਡੀਪੀ ਦੇ ਅੰਤਰਿਮ ਆਗੂ ਡੌਨ ਡੇਵੀ ਸਤਾਰਾਂ ਪਰਸੈਂਟ ਤੇ ਨੇ। ਕਾਰਨੀ ਇਸ ਵੇਲੇ ਚਾਲੀ ਪਰਸੈਂਟ ਇੱਥੇ ਵੀ ਲੀਡ ਬਣਾ ਕੇ ਉਹਨਾਂ ਨਾਲੋਂ ਅੱਗੇ ਨੇ। ਪੋਲੀਐਵ ਅਠਾਈ ਪਰਸੈਂਟ ਤੇ ਨੇ ਤੇ ਜੇ ਪੋਲੀਐਵ ਦੀ ਪਾਰਟੀ ਦੇ ਅੰਦਰ ਵੀ ਪੁੱਛਿਆ ਜਾਵੇ ਕਿ ਉਹਨਾਂ ਨੂੰ ਆਗੂ ਬਣੇ ਰਹਿਣਾ ਚਾਹੀਦਾ ਹੈ ਜਾਂ ਨਹੀਂ, ਤਾਂ ਅਠੱਤਰ ਪਰਸੈਂਟ ਲੋਕ ਉਹਨਾਂ ਦੀ ਪਾਰਟੀ ਦੇ ਅੰਦਰੋਂ ਸਪੋਰਟ ਕਰਦੇ ਨੇ। ਪਰ ਜਦੋਂ ਦੂਸਰੀਆਂ ਪਾਰਟੀਆਂ ਵੱਲੋਂ ਰੁਖ ਕੀਤਾ ਜਾਵੇ ਤਾਂ ਬਹੁਤ ਗਿਣਤੀ ਦਾ ਵਿਸ਼ਵਾਸ ਹੈ ਕਿ ਪੀਅਰ ਪੋਲੀਐਵ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਤੇ ਉਹਨਾਂ ਦੀ ਜਗ੍ਹਾ ਤੇ ਕੰਜ਼ਰਵੇਟਿਵ ਪਾਰਟੀ ਨੂੰ ਨਵਾਂ ਆਗੂ ਹੁਣ ਚੁਣ ਲੈਣਾ ਚਾਹੀਦਾ।
ਸੋ ਜਿਹੜਾ ਸਵਾਲ ਪਹਿਲਾਂ ਕੀਤਾ ਗਿਆ ਸੀ ਕਿ ਕਿਸ ਦੀ ਸਰਕਾਰ ਬਣੇਗੀ, ਅੱਜ ਦੀ ਤਰੀਕ ਵਿੱਚ ਕੈਨੇਡਾ ਵਿੱਚ ਵੋਟਾਂ ਹੋਣ ਤੇ ਲਿਬਰਲ ਪਾਰਟੀ ਅਜੇ ਵੀ ਦੂਸਰੀਆਂ ਨਾਲੋਂ ਅੱਗੇ ਆ। ਲਿਬਰਲ ਪਾਰਟੀ ਜੇ ਇੱਕ ਸਾਲ ਪਿੱਛੇ ਚਲੇ ਜਾਈਏ, ਡੋਨਲਡ ਟਰੰਪ ਦੇ ਪ੍ਰੈਜ਼ੀਡੈਂਟ ਬਣਨ ਤੋਂ ਪਹਿਲਾਂ ਤੇ ਜਸਟਨ ਟਰੂਡੋ ਦੇ ਅਸਤੀਫਾ ਦੇਣ ਤੋਂ ਪਹਿਲਾਂ, ਲਿਬਰਲ ਪਾਰਟੀ ਆਪਣੇ ਵਿਰੋਧੀ ਪਾਰਟੀ ਤੋਂ ਬਹੁਤ ਪਿੱਛੇ ਸੀ। ਇੱਥੋਂ ਤੱਕ ਕਿ ਉਹਨਾਂ ਨੂੰ ਪਾਰਟੀ ਫੰਡ ਵੀ ਜਿਹੜਾ ਮਿਲਦਾ ਸੀ, ਉਹ ਬਹੁਤ ਘਟ ਚੁੱਕਾ ਸੀ। ਤੇ ਲੇਕਿਨ ਜਦੋਂ ਜਸਟਨ ਟਰੂਡੋ ਨੇ ਅਸਤੀਫਾ ਦਿੱਤਾ, ਉਧਰ ਡੋਨਲਡ ਟਰੰਪ ਪ੍ਰੈਜ਼ੀਡੈਂਟ ਬਣ ਗਏ ਤੇ ਇਧਰੋਂ ਮਾਰਕ ਕਾਰਨੀ ਲਿਬਰਲ ਪਾਰਟੀ ਦੇ ਨਵੇਂ ਲੀਡਰ ਚੁਣੇ ਗਏ ਤੇ ਇੱਕ ਵਾਰ ਫੇਰ ਲਿਬਰਲਾਂ ਦੇ ਚਿਹਰਿਆਂ ਤੇ ਰੌਣਕਾਂ ਪਰਤ ਆਈਆਂ ਤੇ ਅਪ੍ਰੈਲ ਵਿੱਚ ਜਿਹੜੀਆਂ ਵੋਟਾਂ ਪਈਆਂ, ਉਹਨਾਂ 'ਚ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ। ਜੇ ਅੱਜ ਚੋਣਾਂ ਹੋ ਜਾਣ, ਕੀ ਉਹ ਬਹੁਮਤ ਹਾਸਲ ਕਰਨਗੇ ਜਾਂ ਇਸੇ ਤਰ੍ਹਾਂ ਦੀ ਜਿਹੜੀ ਸਰਕਾਰ ਹੈ ਉਹ ਫਿਰ ਬਣੇਗੀ, ਇਸ ਦਾ ਪਤਾ ਨਹੀਂ ਹੈ, ਕਿਉਂਕਿ ਸਿਰਫ ਸਰਵੇਖਣ ਹੈ। ਅਸਲੀ ਨਤੀਜੇ ਤਾਂ ਚੋਣਾਂ ਤੋਂ ਬਾਅਦ ਹੀ ਆਉਂਦੇ ਨੇ।